Passengers for the service to gate number two. Positive nine one two departure, passengers to gate number two. Air India departure to Moscow, Amritsar, Delhi and Bombay, delayed flight A I five one two.
ਜੋ ਬੋਲੇ ਸੋ Nirbhai. Guru Valmiki ਭਗਵਾਨ ਕੀ ਜੈ।
Passengers for the service to gate number two.
ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਕੀ ਜੈ।
Air India to Moscow, Amritsar, Delhi and Bombay, A I five one two.
ਸਾਧ ਸੰਗਤ ਕੀ ਜੈ। Mahinder Nath ਕੀ ਜੈ। ਨਾਲੀ ਸਾਹਿਬ ਕੀ ਜੈ।
Passengers to gate number two.
ਸਾਧ ਸੰਗਤ ਕੀ ਜੈ। ਆ ਨਾਲੀ ਜੀ ਆ ਗਏ ਜੀ।
Airport information announced the Air India British Airways flight B A five six six three to Edinburgh.
ਹਾਂਜੀ, ਠੀਕ ਹੈ ਜੀ।
Britannia Airways departure to Rhodes. Further call for flight B Y one one four to Rhodes. Floor passengers.
ਹਾਂ ਹਾਂ,
ਟੇਕੋ ਮੱਥਾ ਸਾਰੇ ਜਣੇ।
ਠੀਕ ਹੈ, ਠੀਕ ਹੈ ਵੀ।
ਸਾਰਿਆਂ ਨੇ ਮੱਥਾ ਟੇਕ ਲਿਆ?
ਹਾਂ, ਇਹ ਬੀਬੀ ਕਰਤਾਰੀ ਆ ਗਈ ਜੀ। ਹੁਣ ਆਓ।
ਚਲੋ ਟੇਕੋ ਮੱਥਾ, ਮੱਥਾ ਟੇਕੋ।
ਚੱਲ, ਵੱਡਿਆਂ ਨੂੰ ਦੇ ਲਿਆ, ਛੋਟਿਆਂ ਨੂੰ ਆਪੇ ਦੇਖ
ਚਲੋ ਮੱਥਾ ਟੇਕੋ।
ਮੁੱਢ ਨੂੰ ਟੇਕ ਲਈਏ ਤੇ ਬ੍ਰਾਹਮਣ ਨੂੰ ਤਾਂ ਆਪੇ ਟੇਕ ਜਾਊਗੀ। ਹਾਂਜੀ, ਇਹਨੂੰ ਉਸ ਬੂਹੇ ਪਰਲੇ ਕਿਹੜੇ ਆਓ ਖੋਲ ਦਿਓ ਇੱਕ ਮਿੰਟ।
ਬੂਹਾ ਖੋਲ ਮਗਰੋਂ ਕਾਰ ਦਾ।
ਤੇ ਆਸਣ ਉਸ ਪਾਸੇ ਕਿ ਇੱਧਰ ਹੈ? ਨਹੀਂ, ਇਹਦੇ ਵਿੱਚ ਹੀ। ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ ਜੀ।
Please, please.
ਚਲੋ।
ਜੋ ਬੋਲੇ ਸੋ ਨਿਰਭੈ।
ਬੋਲ ਵਾਲਮੀਕ ਭਗਵਾਨ
ਕੀ ਜੈ। ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਸਾਧ ਸੰਗਤ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਜਿੱਥੇ ਆਖੋ, ਜਿੱਥੇ ਜਿੱਥੇ ਆਖੋ ਸੰਗਤ, ਅਸੀਂ ਉੱਥੇ, ਜਿੱਥੇ ਸਾਧ ਸੰਗਤ
ਬਾਬਾ ਜੀ ਪਿਆਰ ਦਿਓ ਆ ਨਾਲੀ ਦੇ ਤੁਹਾਡੇ ਬੁੱਢੇ ਆ ਬਾਬਾ।
ਕੁਝ ਨਹੀਂ ਕਰਨਾ, ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੀ ਕਰਾਂਗੇ। ਬੋਲ ਵਾਲਮੀਕ ਭਗਵਾਨ ਕੀ ਜੈ।
ਜੈ ਸਤਿਗੁਰੂ।
ਤੇ ਜੀ ਗੁਰਾਮ ਜੀ, ਚਲੋ ਚਲ ਠੀਕ ਹੈ, ਨਹੀਂ ਉਧਰੋਂ ਫੜਿਆ ਨਾਲ ਹੀ। ਆਓ ਆਓ ਜੀ ਮਹਾਰਾਜ, ਗਰੀਬਾਂ ਦੇ ਸਰਤਾਜ।
ਦੁਨੀਆ ਦੇ ਸ਼ਹਿਨਸ਼ਾਹ।
ਹਾਂ, ਹੁਣ ਜੀ ਆਪ ਜੀ ਨੂੰ ਘੁਮਾ ਕੇ ਤੇ ਜਿਹੜਾ
ਆਪਾਂ ਸੈਰ ਸਪਾਟਾ ਕਰਦੇ ਆ ਜੀ। ਆਪ ਜੀ ਬੱਚੇ ਦਾ ਆਪ ਜੀ ਦਾ ਆਰਡਰ ਹੋਵੇ।
ਮੇਰਾ ਹੀ ਚਾਹੀਦੇ ਨੇ, ਇਸ ਤਰ੍ਹਾਂ ਹੀ ਮੇਰਾ ਚਾਹੀਦਾ ਨੇ, ਸਤਿਗੁਰੂ ਮੇਰਾ ਹੀ ਰੱਖੇ।
ਸਤਿਗੁਰਾਂ ਝੰਡੇ ਝੂਲਦੇ ਨੇ।
ਝੁਲਦੇ ਨੇ, ਫੁੱਲ ਝੁਲਦੇ ਨੇ। ਉੱਥੇ ਜਗਾੜ ਚਾਰ ਕੇਸ ਹੋਣ ਪੰਜ ਅਫਸਰ ਬਾਬੇ ਸਾਰੇ ਚੇਲੇ ਬਣ ਗਏ। ਉਹਨਾਂ ਆਖਿਆ ਬਾਬਾ ਜੀ ਹੁਣ ਜੋ ਪਿਛਲੀਆਂ ਕੀਤੀਆਂ ਸਾਨੂੰ ਮੁਆਫ ਕਰ ਦਿਓ ਤੇ ਗਾਂਹ ਅਸੀਂ ਤੁਹਾਡੇ ਸੇਵਕ। ਹਾਂਜੀ, ਨਾਲੇ ਜੀ ਇਹ ਤੇ ਕਾਰਨਾਮੇ ਬੜੇ ਬੜੇ ਗੁਰੂਆਂ ਨਾਲ ਆਏ। ਅਗਲੇ ਪੰਜਵੇਂ ਪਾਤਸ਼ਾਹ ਦੇ
ਇਹ ਦੇਖ ਲਓ ਵੀ ਮਹਾਰਾਜ ਨੇ ਇੱਥੇ ਆ ਕੇ ਇਸ ਮੁਲਕ ਦੇ ਵਿੱਚ ਝੰਡੇ ਚੜ੍ਹਾਤੇ ਹੈ, ਜਿੱਥੇ ਇਹਨਾਂ ਦੇਸ਼ਾਂ ਦੇ ਵਿੱਚ।
ਹੋਰ ਘੁਮਾ ਲਓ ਉੱਧਰ। ਨਹੀਂ ਬਾਬਾ ਜੀ, ਪਤਾ ਪਰਸਰਾਮ ਨੂੰ ਭੇਜੋ ਵੀ ਹੱਥ ਲੱਗ ਗਿਆ। ਆ ਆ ਜੀ ਪਾਓ ਤੇ ਆਪ ਨੇ ਨਕਾਬ ਤੋਂ ਬਾਅਦ ਇਹ ਇਹ ਫੇਰ ਪੰਪ ਫੇਰ ਲਾਵਾਂਗੇ ਜੀ। ਅਜੋ ਫੋਟੋ ਖਿੱਚ ਲੈ ਭਾਈ, ਹੋਰ ਖਿੱਚ ਲੈ। ਫਿਲਮ ਫਿਲਮ ਡੇ ਬਣਾਉਣ ਦੀ। ਆਹੋ ਹੁਣ ਲੈ ਕੇ ਨਹੀਂ, ਇੱਥੇ ਨਾ ਭਾਈਓ, ਅੰਦਰ ਬਾਹਰ ਬਾਹਰ ਬਾਹਰ। ਲਓ ਸਾਰੇ ਅਜੇ ਕਿਹੜਾ ਹੋਰ ਲਾ ਲੈਂਦੇ ਨਾਲ ਬਾਬਾ ਜੀ ਬੈਠੇ। ਆਓ ਤਿਆਰੀ ਸਾਰੀ ਆ ਜਾਓ। ਚਲੋ
ਨਹੀਂ, ਮੈਂ ਲਿਆਂਦੀ ਚੇਅਰ ਉੱਥੇ ਦੋ ਮਿੰਟ।
ਤਾਰਿਆ ਤਾਰਿਆ ਤੂੰ ਨਾਲ ਹੀ ਸਾਫ ਕਰ। ਆ ਪੱਤਰੀ ਫੜੋ ਲੋਹੇ ਦੀ, ਕਿਤੇ ਉਧਰ ਲਾਂਭੇ ਸੁੱਟ।
ਅੰਦਰ ਆਸਣ ਤੇ ਹਾਂਜੀ, ਇਹ ਬੈਠੇ ਰਹੇ ਬਾਰਾਂ ਤੇਰਾਂ ਘੰਟੇ ਜਹਾਜ਼ ਚਲਾਏ ਨੇ, ਹੁਣ ਉਹਨਾਂ ਦਾ ਬਹਿਣ ਨੂੰ ਜੀ ਕਰਦਾ। ਤੇ ਜਾਓ ਤੁਸੀਂ ਜਾ ਕੇ ਤਿਆਰੀ ਕਰ ਲਓ। ਤਿਆਰੀ ਜੀ, ਆਸਣ ਲਾ ਲੈਣ ਜੀ। ਵਧੀਆ ਕਰ ਇਹ ਮਾਲਾ ਤੇ ਐ ਐ ਆ ਮੈਂ ਕਰਨਾ ਆ ਜਾਓ, ਆ ਜਾਓ ਇੱਧਰ ਆ ਜਾਓ। ਐਸਾ ਆ ਜਾਓ। ਥੋੜਾ ਬਾਬਾ ਜੀ ਉੱਚਾ ਥਾਂ ਜੀ, ਉਹਨਾਂ ਨੂੰ ਉੱਚਾ ਥਾਂ। ਆਵਾਜ਼ ਉਧਰ ਗਰਮੀ ਬੜੀ ਹੈ ਤੇ ਠੰਡੇ ਹਾਂ ਨਹੀਂ ਜਾਣਾ ਮੈਂ ਬਾਬਾ ਜੀ।
ਪਰੇ ਨੂੰ ਹਟ ਕਰਾਂ ਪਾਸ, ਪਰੇ ਨੂੰ ਹਟ।
ਪਿੱਛੇ ਪਿੱਛੇ ਭਾਜੀ, please, please. Oh, come on, ਭਾਜੀ,
ਇੰਦਰਨਾਥ, ਇਹ ਇੰਦਰਨਾਥ ਜੀ,
ਓ ਯਾਰ, ਪਿੱਛੇ।
ਇੰਦਰਨਾਥ, ਇਹ ਲਾਉਣੇ ਆ ਜੀ।
ਓ ਯਾਰ।
ਆ ਲਓ, ਆ ਆ ਛੱਡੋ, ਆ ਆ ਆਪਣੇ ਹੱਥ ਨਾਲ ਇੰਦਰਨਾਥ ਦੇ ਗਲ ਨਾਲ ਲੈ।
ਓਏ ਹੋਏ ਹੋਏ। Excuse me, can I jump over?
ਬੋਲ ਵਾਲਮੀਕ ਭਗਵਾਨ ਕੀ ਜੈ, ਸਤਿਗੁਰੂ ਗਿਆਨਨਾਥ ਮਹਾਰਾਜ।
ਸਤਿਗੁਰੂ ਗਿਆਨ ਨਾਥ ਮਹਾਰਾਜ ਕੀ ਜੈ।
ਪਰੇ ਨੂੰ ਹੱਥ ਜਨਾਬ, ਮੈਨੂੰ ਆ ਕਰ ਲੈਂਦੇ ਪਲੀਜ਼। ਇੱਥੇ ਖੜੋ ਸੰਗਤਾਂ,
ਇੱਥੇ ਆ ਜਾ।
ਤੁਸੀਂ ਸਾਰੇ ਸਟੈਪ ਇੱਥੇ।
ਪਾਉਣੇ ਆ ਜੀ, ਪਾਉਣੇ ਆ, ਸਾਰਿਆਂ ਨੂੰ ਪਾ ਦਿੰਦੇ ਚੰਗੀ ਕਰ ਤੇ ਉੱਥੇ ਬੈਠ ਲੈਣ ਤੋਂ ਆਉਣਾ ਫਿਰ ਪ੍ਰੇਮ ਨਾਲ ਸਾਰੇ।
ਹਾਂਜੀ ਹਾਂਜੀ।
ਉਹ ਜੋੜਾ ਇੱਕ ਜਣਾ ਮੇਰਾ ਮੁੱਕ ਲੈ ਫੜ ਲਿਆ।
ਅੱਛਾ ਜੀ।
ਅੱਛਾ, ਇਹ ਭੀੜੀ ਹੁੰਦੀ ਦੋ ਤਿੰਨ ਤੋਂ ਐ ਬੱਕਰੀਆਂ ਦੇ ਪੈਰ ਵੜਦੀ ਆ। ਆ ਵੀ ਅੱਪੜ ਗਏ ਹੋਣਗੇ।
ਬੋਲ ਵਾਲਮੀਕ ਭਗਵਾਨ ਕੀ ਜੈ, ਸਤਿਗੁਰੂ ਗਿਆਨਨਾਥ ਜੀ
ਮਹਾਰਾਜ ਜੀ।
ਕਰ ਦਿੱਤਾ ਜੀ, ਉਹਨਾਂ ਨੇ ਆਪੇ ਕਰਤਾ।
ਅੱਛਾ, ਨਹੀਂ, ਨਾਂ ਦਾ ਰੱਖਣਾ ਹੈ।
ਨਾ ਵੀ ਉਹ ਰੱਖ।
ਠੀਕ ਹੈ ਜੀ।
ਇਹਨੂੰ ਅੱਜ ਪਿਆਰ ਦੇ ਦਿਓ ਧਾਗੇ ਨੂੰ।
ਉਹਨਾਂ ਨੂੰ ਤੁਸੀਂ ਨਾ ਅਰਮਾਨ ਹੁਣ ਕਰ ਲੈਣ ਦਿਓ, ਮੱਥਾ ਟੇਕੀ ਜਾਓ। ਹਾਂ ਹਾਂਜੀ, ਕਿਉਂ ਉਹਦੇ ਚ ਨਾ ਗੱਟ- ਇਹਦੇ ਚ ਪਰਮਾ ਆਹੀ।
ਘੇਰਿਆ
ਹਾਂਜੀ।
And if she wants anything, I'm just outside with Sean.
ਚਲ
Just at the, downstairs with Sean.
Downstairs.
Yeah, so.
ਹਾਂਜੀ, ਖੈਰ ਨਾਲ ਚਲੋ ਤਾਂ।
ਬਾਬਾ ਪੂਰਨਨਾਥ ਜੀ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਨਾਲ ਅੱਜ ਇੰਗਲੈਂਡ ਪਧਾਰੇ, ਜਿਨ੍ਹਾਂ ਨੇ ਵਾਲਮੀਕ ਮੰਦਰ ਗਿਆਨ ਆਸ਼ਰਮ ਬਰਮਿੰਘਮ ਵਿਖੇ ਅੱਜ ਸੋਲਾਂ ਅਗਸਤ ਉੱਨੀ ਸੌ ਬਿਆਸੀ ਵਾਲੇ ਦਿਨ ਇਹ ਸਾਧ ਸੰਗਤ ਨੂੰ ਦਰਸ਼ਨ ਦਿੱਤੇ ਤੇ ਬਾਰਾਂ ਮਾਹਾਂ ਦਾ ਪਾਠ ਕੀਤਾ। ਅਸੀਂ ਇਸ ਮੰਦਰ ਦੇ ਜਗਤ ਗੁਰੂ ਵਾਲਮੀਕ ਜੀ ਮਹਾਰਾਜ ਮੰਦਰ ਗਿਆਨ ਆਸ਼ਰਮ ਬਰਮਿੰਘਮ ਦੇ ਕਰਮਚਾਰੀਆਂ ਵੱਲੋਂ ਮੈਂ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਤੇ ਬਾਬਾ ਪੂਰਨਨਾਥ ਦਾ ਅਤੀ ਧੰਨਵਾਦੀ, ਅਤੀ ਰਿਣੀ ਹਾਂ, ਕਿਉਂਕਿ ਜਿਨ੍ਹਾਂ ਨੇ ਅੱਜ ਚੜ੍ਹਦੀ ਸੰਗਰਾਂਦ ਵਾਲੇ ਦਿਨ ਇੱਥੇ ਆ ਕੇ ਸਾਧ ਸੰਗਤ ਨੂੰ ਦਰਸ਼ਨ ਦਿੱਤੇ ਹਨ। ਦੁਨੀਆ ਦੇ ਵਾਲੀ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਆਪਣੇ ਸੱਚਖੰਡ ਵਿੱਚ ਚਰਨ ਪਾਏ ਹਨ। ਮੇਰੇ ਕੋਲ ਇਸ ਤੁੱਛ ਜਿਹੀ ਜ਼ਬਾਨ ਤੇ ਇਹੋ ਜਿਹੇ ਅਲਫਾਜ਼ ਨਹੀਂ ਹਨ ਕਿ ਮੈਂ ਇਹਨਾਂ ਦਾ ਕਿਹੜੇ ਲਫ਼ਜ਼ਾਂ ਨਾਲ ਧੰਨਵਾਦ ਕਰ ਸਕਾਂ, ਕਿਉਂਕਿ ਉਹ ਤਾਂ ਆਪ ਜਾਣੀ ਜਾਣ, ਦਿਲਾਂ ਦੀਆਂ ਜਾਣਨ ਵਾਲੇ, ਮੇਰੇ ਮਨ ਦੀਆਂ ਜਾਣਦੇ ਹਨ ਕਿ ਮੇਰੇ ਮਨ ਦੇ ਵਿੱਚ ਅੱਜ ਕਿੱਡਾ ਚਾਅ ਤੇ ਕਿੱਡੀ ਖੁਸ਼ੀ ਹੈ। ਜਿੰਨੇ ਵੀ ਮੇਰੇ ਵੀਰ, ਮੇਰੀਆਂ ਬੀਬੀਆਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਤੇ ਛੋਟੇ ਮੇਰੇ ਤੋਂ ਬੱਚੇ ਅੱਜ ਇਸ ਦਰਬਾਰ ਵਿੱਚ ਹਾਜ਼ਰ ਹੋਏ ਹਨ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਦਰ ਤੇ ਹਾਜ਼ਰ ਹੋਏ ਹਨ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਪਰ ਉਹ ਆਪਣੇ ਆਪ ਨੂੰ ਮੇਰਾ ਖਿਆਲ ਹੈ ਕਿ ਸਭ ਤੋਂ ਉੱਚਾ ਤੇ ਬੜੇ ਧੰਨਵਾਦੀ ਸਮਝਦੇ ਹੋਣਗੇ, ਕਿਉਂਕਿ ਉਹ ਹੈ ਹੀ ਉਹਨਾਂ ਦੇ ਧੰਨ ਭਾਗ ਹਨ ਜਿਨ੍ਹਾਂ ਨੇ ਆ ਕੇ ਅੱਜ ਇਸ ਮਹਾਨ ਹਸਤੀ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਦਰਸ਼ਨ ਕੀਤੇ ਹਨ, ਕਲਯੁਗੀ ਅਵਤਾਰ ਦੇ ਦਰਸ਼ਨ ਕੀਤੇ ਹਨ, ਜਿਨ੍ਹਾਂ ਨੇ ਕਲੂ ਕਾਲ ਵਿੱਚ ਇਸ ਦੁਨੀਆ ਤੇ ਆ ਕੇ ਸਾਡੇ ਜਿਹੇ ਡੁੱਬਦੇ ਜਾਂਦੇ ਜੀਵਾਂ ਨੂੰ ਆਪਣੇ ਚਰਨਾਂ ਨਾਲ ਲਾ ਕੇ ਤੇ ਸਾਡਾ ਲੋਕ ਪਰਲੋਕ ਸੁਧਾਰ ਦਿੱਤਾ ਹੈ। ਇਸ ਤੋਂ ਉਪਰੰਤ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਫੇਰ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਤੇ ਬਾਬਾ ਪੂਰਨਾਥ ਜੀ ਦਾ ਅਤੀ ਧੰਨਵਾਦੀ, ਅਤੀ ਰਿਣੀ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਬਾਰਾਂ ਮਾਹਾਂ ਦਾ ਪਾਠ, ਕਿਉਂਕਿ ਅੱਜ ਸੰਗਰਾਂਦ ਹੈ, ਪਾਠ ਕੀਤਾ ਹੈ ਤੇ ਸਾਨੂੰ ਸਾਰਿਆਂ ਨੂੰ ਧੰਨਵਾਦੀ ਬਣਾਇਆ ਹੈ ਮਹੀਨੇ ਦਾ ਨਾਂ ਸੁਣਾ ਕੇ, ਕਿਉਂਕਿ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਆ ਸੰਗਰਾਂਦ ਦੀ, ਤੇ ਉਸ ਤੋਂ ਵੱਡੀ ਵਧਾਈ ਜਿਹੜੀ ਕਿ ਸਾਨੂੰ ਇੱਥੇ ਵੀ ਅੱਜ ਖੁਸ਼ੀ ਹੈ ਤੇ ਉੱਪਰ ਸਵਰਗਾਂ ਵਿੱਚ ਵੀ ਦੇਵਤੇ ਅੱਜ ਖੁਸ਼ ਹੋ ਰਹੇ ਹਨ ਕਿ ਮਹਾਰਾਜ ਸੱਚੇ ਪਾਤਸ਼ਾਹ ਕਲਯੁਗੀ ਜੀਵਾਂ ਨੂੰ ਤਾਰਨ ਵਾਸਤੇ ਇੰਗਲੈਂਡ ਆਏ ਹਨ। ਆਓ ਅਸੀਂ ਹੁਣ ਹੋਰ ਇਸ ਤੋਂ ਉਪਰੰਤ ਬਾਬਾ ਜੀ ਬਾਬਾ ਪੂਰਨਾਥ ਜੀ ਉਹਨਾਂ ਕੋਲੋਂ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਪਰਉਪਕਾਰ। ਹੇ ਸਤਿਗੁਰੂ ਗੁਰੂ ਗਿਆਨਨਾਥ ਦੁਖੀਆਂ ਦੇ ਪ੍ਰਿਤਪਾਲ, ਦੁਨੀਆ ਅੰਦਰ ਵਿਚਰਦੇ ਬਣ ਕੇ ਦੀਨ ਦਿਆਲ। ਸਤਿਗੁਰ ਇਸ ਸੰਸਾਰ ਤੋਂ ਕਰਕੇ ਨੇਤਰ ਬੰਦ, ਸ਼ਬਦ ਸੁਰਤ ਨਾਲ ਜੋੜ ਕੇ ਗੁਰਾਂ ਮੁਕਾ ਲੈ ਪੰਧ। ਓਹੰ ਸੋਹੰ ਨਾਲ ਜਾਂ ਜੁੜਿਆ ਏਕ ਏਕ ਸਵਾਸ, ਤ੍ਰੈ ਲੋਕੀ ਦਾ ਹੋ ਗਿਆ ਹਿਰਦੇ ਵਿੱਚ ਪ੍ਰਕਾਸ਼। ਆਦ ਕਵੀ ਮਹਰਸ਼ੀ ਜੀ ਦੇ ਕੇ ਕਈ ਵਰਦਾਨ, ਕਹਿੰਦੇ ਗਿਆਨ ਤਪੱਸਿਆ ਹੋਈ ਤੇਰੀ ਪਰਵਾਨ। ਸਭੀ ਸ਼ਕਤੀਆਂ ਬਖਸ਼ ਕੇ ਵਾਲਮੀਕ ਭਗਵਾਨ, ਕਹਿੰਦੇ ਕਰੋ ਗਿਆਨ ਜੀ ਦੁਨੀਆ ਦੀ ਕਲਿਆਣ। ਪੂਜਨੀਕ ਗੁਰੂ ਗਿਆਨਨਾਥ ਕਲਯੁਗ ਦੇ ਅਵਤਾਰ, ਪਹੁੰਚੇ ਉਸ ਸਥਾਨ ਤੇ ਸਤਿਗੁਰ ਨਾਲ ਪਿਆਰ। ਜੁਗਾਂ ਬੱਧੀ ਜਿਸ ਜਗ੍ਹਾ ਬਹਿ ਕੇ ਖੁਦ ਭਗਵਾਨ, ਰਚਨਾ ਇਸ ਸੰਸਾਰ ਦੀ ਕੀਤੀ ਬੜੀ ਮਹਾਨ। ਧਰਤੀ ਅੰਬਰ ਸਾਜਿਆ ਤਾਰੇ ਸੂਰਜ ਚੰਦ, ਕਿਣਕਿਆਂ ਅੰਦਰ ਪ੍ਰਭੂ ਨੇ ਸ਼ਕਤੀ ਕੀਤੀ ਬੰਦ। ਇਸ ਧੂਏ ਦੇ ਤੌਲ ਨੂੰ ਦਿੱਤੀ ਜੇ ਤਰਤੀਬ, ਪੱਥਰ ਬੋਲਣ ਲੱਗ ਪਏ, ਬਣ ਗਏ ਰੁੱਖ ਅਦੀਬ। ਰੁੱਤਾਂ ਥਿੱਤਾਂ ਰਾਤ ਦਿਨ ਘੜੀਆਂ ਮਾਹ ਤੇ ਸਾਲ, ਧਰਤੀ ਅੰਦਰ ਬਰਕਤਾਂ ਭਰੀਆਂ ਹੀਰੇ ਲਾਲ। ਜਲ ਥਲ ਅਤੇ ਆਕਾਸ਼ ਵਿੱਚ ਦਿਸਦੇ ਜੋ ਪਰਤੱਖ, ਉਸ ਦਾ ਦਿੱਤਾ ਖਾਰੈ ਜੀਵ ਚੁਰਾਸੀ ਲੱਖ। ਫਿਰ ਰਤਨਾ ਕਰ ਕਲਾ ਦੀ ਆਦ ਕਵੀ ਭਗਵਾਨ, ਰਚਨਾ ਰਚੀ ਰਮੈਣ ਦੀ ਹੋ ਕੇ ਅੰਤਰ ਧਿਆਨ। ਪਹਿਲਾਂ ਹੀ ਸ਼੍ਰੀ ਰਾਮ ਤੋਂ ਦਸ ਹਜ਼ਾਰ ਸਾਲ ਵਰਣਨ ਕੀਤਾ ਮਹਾਕਵੀ ਆਪਣੀ ਸ਼ਕਤੀ ਨਾਲ। ਲਿਖਿਆ ਜਿਵੇਂ ਰਮਾਇਣ ਵਿੱਚ ਸੱਚੇ ਸਾਹਿਤਕਾਰ, ਆਉਣਾ ਪਿਆ ਸ਼੍ਰੀ ਰਾਮ ਨੂੰ ਉਦਾਂ ਹੀ ਸਿਰ ਤੇ ਭਾਰ। ਕਲਮ ਉਹਦੀ ਨੇ ਆਖਿਆ ਜਿਸ ਨੂੰ ਬੜਾ ਸਲੱਗ, ਰਾਜਪੁੱਤਰ ਉਸ ਰਾਮ ਦੀ ਪੂਜਾ ਕੀਤੀ ਜਗ। ਜੁਗਾਂ ਬੱਧੀ ਜਿਸ ਜਗਾ ਆਸਣ ਲਾਏ ਹਜੂਰ, ਅਜਰ ਅਮਰ ਸ਼੍ਰੀ ਵਾਲਮੀਕ ਸਰਬ ਕਲਾ ਭਰਪੂਰ। ਆਦ ਰਮੈਣ ਵਾਸਤੇ ਜਿੱਥੇ ਰਚੇ ਖਿਆਲ, ਭੋਜ ਪੱਤਰਾ ਸਾਂਭਲੈ ਜਿੱਥੇ ਹੀਰੇ ਲਾਲ। ਧੰਨ ਧੰਨ ਸਤਿਗੁਰ ਗਿਆਨ ਨਾਥ ਜਿਸ ਦੀ ਰੱਬੀ ਅੱਖ, ਕੀਤਾ ਉਸ ਅਸਥਾਨ ਨੂੰ ਕਲ ਯੁਗ ਵਿੱਚ ਪਰਤੱਖ। ਸਾਲਾਂ ਬੱਧੀ ਇਸ ਥਾਂ ਬਹਿ ਕੇ ਦੀਨ ਦਿਆਲ, ਕੀਤੀ ਕਠਨ ਤਪੱਸਿਆ ਪੂਰੀ ਸ਼ਰਧਾ ਨਾਲ। ਲੱਖਾਂ ਬਿਜਲੀਆਂ ਚਮਕੀਆਂ, ਲੱਖਾਂ ਆਏ ਭੁਚਾਲ, ਲੱਖਾਂ ਚੜੇ ਤੂਫਾਨ ਵੀ ਜ਼ੁਲਮੀ ਕਾਂਗਾ ਨਾਲ। ਪਰ ਸਤਿਗੁਰ ਨੇ ਝੱਲਿਆ ਹਰ ਦੁਸ਼ਮਣ ਦਾ ਵਾਰ, ਕੁਸ਼ਤਾ ਕਰਕੇ ਖਾ ਰਹੀ ਹਰ ਖੂਨੀ ਤਲਵਾਰ। ਕੁਦਰਤ ਪਾਸਾ ਪਰਤਿਆ ਸਤਿਗੁਰ ਜਪਿਆ ਜਾਪ, ਸਭੇ ਸ਼ਕਤੀਆਂ ਚੱਲ ਕੇ ਚਰਨੀ ਆਈਆਂ ਆਪ। ਕਿਰਪਾ ਕੀਤੀ ਸਤਿਗੁਰਾਂ ਮੰਦਰ ਹੋਇਆ ਤਿਆਰ, ਸਤਿਗੁਰ ਜੀ ਦੀ ਕੀਰਤੀ ਪਹੁੰਚੀ ਵਿੱਚ ਸੰਸਾਰ। ਚੌਕੂਟੀ ਇਸ ਜੱਗ ਦੇ ਮਹਿਕ ਪਈ ਖੁਸ਼ਬੂ, ਵਾਲਮੀਕ ਭਗਵਾਨ ਦੀ ਅੰਬਰੀ ਪਹੁੰਚੀ ਲੋ।
ਦੁੱਧ ਪੁੱਤ ਤੇ ਲక్ష్ਮੀ ਸੁਖ ਸ਼ਾਂਤੀ ਕਲਿਆਣ, ਵਾਲਮੀਕ ਜੀ ਬਖਸ਼ ਦੇ ਮੁਕਤੀ ਦਾ ਵਰਦਾਨ। ਵਾਲਮੀਕ ਭਗਵਾਨ ਜੀ ਈਸ਼ਵਰ ਜੋ ਪ੍ਰਤੱਖ, ਅੱਜ ਉਹਨਾਂ ਦੀਆਂ ਚਾਬੀਆਂ ਗਿਆਨ ਗੁਰੂ ਦੇ ਹੱਥ ਵਿੱਚ। ਕਿਰਨ ਦੇ ਜਿਸ ਤਰ੍ਹਾਂ ਸੂਰਜ ਦਾ ਪ੍ਰਕਾਸ਼, ਜੋਤ ਇਵੇਂ ਭਗਵਾਨ ਦੀ ਸਤਿਗੁਰ ਵਿੱਚ ਪ੍ਰਕਾਸ਼। ਸਤਿਗੁਰ ਸੱਚੇ ਗਿਆਨ ਨਾਲ ਹਰ ਨਿਰਧਨ ਦਾ ਮਾਣ, ਕਰੇ ਲਖਾਰੀ ਕਿਸ ਤਰ੍ਹਾਂ ਪੂਰਨ ਨਾਥ ਬਿਆਨ। ਸ਼੍ਰੀ ਗੁਰੂ ਵਾਲਮੀਕ ਕੀ ਸੱਚੇ ਸਤਿਗੁਰ ਗਿਆਨ ਨਾਲ ਹਰ ਨਿਰਧਨ ਦਾ ਮਾਣ, ਕਰੇ ਲਖਾਰੀ ਕਿਸ ਤਰ੍ਹਾਂ ਪੂਰਨ ਨਾਥ ਬਿਆਨ। ਵਾਲਮੀਕ ਭਗਵਾਨ ਜੀ ਈਸ਼ਵਰ ਜੋ ਪ੍ਰਤੱਖ, ਅੱਜ ਉਹਨਾਂ ਦੀਆਂ ਚਾਬੀਆਂ ਗਿਆਨ ਗੁਰੂ ਦੇ ਹੱਥ ਵਿੱਚ। ਕਿਰਨ ਦੇ ਜਿਸ ਤਰ੍ਹਾਂ ਸੂਰਜ ਦਾ ਪ੍ਰਕਾਸ਼, ਜੋਤ ਇਵੇਂ ਭਗਵਾਨ ਦੀ ਸਤਿਗੁਰ ਵਿੱਚ ਪ੍ਰਕਾਸ਼। ਸਤਿਗੁਰ ਸੱਚੇ ਗਿਆਨ ਨਾਲ ਹਰ ਨਿਰਧਨ ਦਾ ਮਾਣ, ਕਰੇ ਲਖਾਰੀ ਕਿਸ ਤਰ੍ਹਾਂ ਪੂਰਨ ਨਾਥ ਬਿਆਨ। ਸ਼੍ਰੀ ਗੁਰੂ ਵਾਲਮੀਕ ਕੀ ਜੈ। ਬੋਲੋ ਰੇ ਭਾਈ ਸਭ ਸੰਤਨ ਕੀ ਜੈ। ਬੋਲ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਸਦਾ ਜੈ। ਚੌਪਾਈ। ਏਕ ਓੰਕਾਰ ਸਰਬ ਘਟ ਵਾਸੀ, ਸਰਬ ਦਾਤਾ ਸਰਬ ਅਵਿਨਾਸ਼ੀ, ਤੁਮਰਾ ਭੇਦ ਕਿਸੇ ਨਾ ਪਾਇਓ, ਵੇਦ ਕਤੇਬ ਨਾ ਭੇਦ ਬਤਾਇਓ।
ਕਿਤਾਬ ਨ
ਤੂੰ ਹੈ ਘਟ ਦਾਤਾ, ਤੇਰਾ ਭੇਦ ਨਹੀਂ ਜਿਨ ਪਾਤਾ।
ਵਰਦਾ
ਸਰਬ ਕਲਾ ਭਰਪੂਰ ਸੁਆਮੀ, ਬਖਸ਼ੋ ਮੈਨੂੰ ਅੰਤਰ ਜਾਮੀ। ਤੁਮ ਹੋ ਸਰਬ ਗੁਣਾ
ਕੇ ਸਾਗਰ,
ਈਸ਼ਵਰ ਦਾਤਾ ਜਗਤ ਉਜਾਗਰ। ਈਸ਼ਵਰ ਭਗਵਾਨ ਸਤਿਗੁਰ ਮੇਰਾ, ਔਗਣ ਹਾਰ ਮੈਂ ਬੰਦਾ ਤੇਰਾ। ਚੰਡੂ ਦਾਸ ਪਰਮ ਪਾਲਾ, ਕਿਰਪਾ ਕਰਿਓ ਦੀਨ ਦਿਆਲਾ।
ਕਿਰਪਾਲਾ,
ਡੇਰੂ ਰਾਮ ਸ਼ਰਨ ਪੜਾ ਤੇਰੇ, ਬਖਸ਼ੋ ਸਤਿਗੁਰ ਔਗਣ ਮੇਰੇ।
ਡੇਰੂ
ਰਾਮ ਪੜਾ ਚਰਨ ਤੇਰੇ, ਬਖਸ਼ੋ ਸਤਿਗੁਰ ਔਗਣ ਮੇਰੇ। ਪ੍ਰਾਰਥਨਾ ਚੌਪਾਈ ਤ੍ਰੈਬੰਦ ਪੰਕਜ ਕੋ ਪ੍ਰਣਾਮ ਕਰੋ ਨਿਰੰਤਰ ਪੂਰਨ ਦਾਮ। ਵੇਦ ਪ੍ਰਾਨ ਬੁੱਧ ਇੰਦਰ ਸਿਲਾਈ, ਮੁਖੀ ਰਚੰਤ ਮਿਲੇ ਸੁਖਦਾਈ। ਤੇਰੇ ਗੁਣ ਮਾਇਆ ਕੇ ਅਨੁਹਾਰ, ਪਾਉ ਕੋਤ ਪਤ ਪਾਲਣ ਸਾਰ। ਕਰੋ ਨਿਰੰਤਰ ਲੇਪਨ ਹੋਈ, ਨਰੈਣ ਪਾਵੋ ਪ੍ਰਭੂ ਤੁਮ ਸੋਈ। ਦਾਨ ਅਧੀਨ ਕਰਮ ਕੋ ਕਾਰੀ, ਦ੍ਰਿਸ਼ਟ ਜੋਤਿ ਪਾਵਨ ਹਾਰੀ। ਵਾਲਮੀਕ ਜੋ ਭਗਤ ਕਮਾਵੇ, ਸੰਤ ਦੇ ਕਿਨ ਪਾਪ ਮਿਟਾਵੇ। ਤੁਮ ਪਦ ਪੰਕਜ ਦੇਖੋ ਜੋਈ, ਮੈਂ ਆਪ ਹਰੀ ਪ੍ਰਭ ਸੋਈ। ਐਸੇ ਸ਼ਰਨ ਤੁਮਾਰੇ ਦਿਓ, ਤ੍ਰਿੰਦੇ ਮੁਨ ਕਰਮ ਸੋ ਸਿਓ। ਤ੍ਰੈ ਪਦ ਭਗਵਾਨ ਪੂਜੇ ਜੋਈ, ਕਰੇ ਵੈਰਾਗ ਪਾਵੇ ਪ੍ਰਭ ਸੋਈ। ਤੇ ਭਗਤਨ ਮੇ ਭਗਤ ਵਿਸ਼ਾਲ, ਵਾਲਮੀਕ ਜੀ ਸਭ ਸੇ ਦਿਆਲ। ਜਹਾਂ ਤੇ ਭਗਤ ਤੁਮਾਰੀ ਜਈ, ਭਗਤ ਨਿਰੰਤਰ ਚਾਹੇ ਤਈ। ਪਰਮਾਤਮ ਪੂਰਨ ਅਨੰਤਾ, ਵਾਲਮੀਕ ਪੂਰਨ ਭਗਵੰਤਾ। ਦਿਓ ਦਿਓ ਪਦ ਬੰਦਨ ਥਾਰੀ, ਮੁਨ ਨਾਰਦ ਆਖਲਾ ਦਵਾਰੀ। ਕਰ ਕਿਰਪਾ ਦੇ ਦਰਸ ਸੁਆਮੀ, ਵਾਲਮੀਕ ਅੰਤਰ ਜਾਮੀ।
ਗੁਰ
ਕਰ ਕਿਰਪਾ ਦੇ ਦਰਸ ਸੁਆਮੀ, ਵਾਲਮੀਕ ਗੁਰ ਅੰਤਰ ਜਾਮੀ। ਜੋ ਬੋਲੇ ਸੋ ਨਿਰਭੈ, ਬੋਲ ਵਾਲਮੀਕ ਭਗਵਾਨ ਕੀ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਕੀ ਸਦਾ ਹੀ ਜੈ ਹੋ। ਸਾਧ ਸੰਗਤ ਕੀ ਸਦਾ ਹੀ ਜੈ ਹੋ।
ਟੇਕਿਆ ਤੇ ਬਾਬੇ ਦੇ ਪੈਰ। ਤੇ ਜਾ ਕੇ ਉਹ ਤੇ ਬੈਠ ਉਧਰ।
ਸਾਹ ਨਹੀਂ ਲੈਂਦਾ, ਮੈਂ ਕਿਤਾਬ ਨਹੀਂ ਲੈਂਦਾ।
ਚਲ ਆ ਜਾਓ।
ਉਹ ਸਾਹ ਉਧਰ ਮੁੱਕ ਹੁਣ
ਥੋੜੀ ਸਾਹ ਸਾਹ ਇੱਦਾਂ ਇੱਥੇ ਸਾਹ ਲਿਆ ਕਰਨਾ ਨਹੀਂ ਪੈਂਟ ਬਣਾਉਣਾ ਵੀ ਇੱਥੇ ਚੱਲ ਕੇ ਆਪਾਂ ਸਾਹ ਲਿਆ ਕਰਨਾ। ਸਾਹ ਉਹ ਸਾਹ ਮੁੱਕ ਲਿਆ, ਚੱਲ ਕੇ ਮੁੱਕਿਆ ਹੁਣ ਗੋਲੀ ਨਾ ਹੁਣ ਆਉਣ ਲੱਗੀ। ਇੱਥੇ ਰੱਖਣਾ ਨਹੀਂ ਮੇਰੇ ਗੁਰੂ।